ਹਾਂਜੀ, good morning guys, welcome to our new vlog. ਠੀਕ ਹੈ, ਸਵਾਗਤ ਹੈ ਜੀ ਤੁਹਾਡਾ ਮਿਸਟਰ ਐਂਡ ਮਿਸਿਸ Sibia, ਠੀਕ ਹੈ, YouTube channel ਤੇ। ਅੱਜ ਆਪਾਂ ਕਰ ਰਹੇ ਹਾਂ ਸਟਾਰਟ ਵਲੌਗ ਤੇ ਜਿਹੜਾ ਟਾਈਮ ਆ, ਟਾਈਮ ਹੋ ਗਿਆ ਸਾਢੇ ਅੱਠ। ਠੀਕ ਹੈ, ਟਾਈਮ ਨਾਲ ਹੀ ਉਠਾਤਾ ਸੀ ਅੱਜ ਜੁਝਾਰ ਸਿੰਘ ਜੀ ਨੇ। ਤੇ ਇੱਧਰ ਦੇਖ ਲਓ, ਜੁਝਾਰ ਦੇ ਡੈਡੀ ਤੇ ਜੁਝਾਰ ਸਿੰਘ ਜੀ ਦੇਖ ਰਹੇ ਨੇ ਕਾਰਟੂਨ। ਤੇ ਇਹਨੂੰ ਕਿਉਂਕਿ ਠੰਡ ਬਾਹਲੀ ਹੈ ਤਾਂ ਇਹਨੂੰ ਆਪਾਂ ਕਾਰਟੂਨ ਲਾਏ ਹੋਏ ਆ।
ਕਿਉਂਕਿ ਠੰਡ ਆ ਬਾਹਲੀ, ਇਹਨੂੰ ਬਾਹਰ ਨਹੀਂ ਲਿਜਾ ਸਕਦੇ।
ਬਈ ਆਹ ਨਾ YouTube channel ਬਣਿਆ ਹੋਇਆ ਹੈਗਾ ਖਾਲਸਾ ਫੁਲਵਾੜੀ, ਹੈ ਨਾ ਰਿੱਕੀ?
ਹੂੰ।
ਬਈ ਬਹੁਤ ਸੋਹਣਾ ਚੈਨਲ ਆ।
ਕਾਰਟੂਨ ਨਹੀਂ, ਵਧੀਆ ਚੀਜ਼ ਬਣਾਈ ਇਹਨਾਂ ਨੇ।
ਨਾਲੇ ਤਾਂ ਇਹ ਪੰਜਾਬੀ ਚ ਆ ਤੇ ਨਾਲੇ ਇੱਕ ਚੀਜ਼ ਹੋਰ ਆ ਬਈ, ਤੇ ਇਹ ਬਹੁਤ ਵਧੀਆ ਚੀਜ਼ ਬਣਾਈ ਬਣਾਈ ਹੋਈ ਹੈ। ਇਹਦੇ ਵਿੱਚ ਆਪਣੇ ਇਤਿਹਾਸ ਬਾਰੇ ਦੱਸਿਆ ਜਾਂਦਾ, ਠੀਕ ਆ, ਬੱਚੇ ਨੂੰ ਜਿਵੇਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਆਹ ਵਾਲਾ ਚੈਨਲ ਆ, ਤੁਸੀਂ ਦੇਖ ਲਓ। ਠੀਕ ਆ, ਜਰੂਰ ਬਾਈ ਸਬਸਕ੍ਰਾਈਬ ਕਰਿਓ ਇਹਨਾਂ ਦੇ ਚੈਨਲ ਨੂੰ, ਖਾਲਸਾ ਫੁਲਵਾੜੀ ਹੈ ਇਹਨਾਂ ਦੇ ਚੈਨਲ ਦਾ ਨਾਮ। ਠੀਕ ਹੈ, ਬਹੁਤ ਵਧੀਆ ਬਣਾਇਆ ਹੋਇਆ। ਆਹ ਦੇਖੋ, ਆ ਇਹ ਤੇ ਵੀ ਟਿਕਿਆ ਬੈਠਾ ਗਾ। ਬੱਚੇ ਨੇ ਕੀ ਹੁੰਦਾ, ਬੱਚੇ ਨੇ ਕਾਰਟੂਨ ਦੇਖਣੇ ਹੁੰਦੇ ਆ। ਇਹਦੇ ਵਿੱਚ ਬੜੀ ਸੋਹਣੀ ਅਨਾਹਦ ਡਾਟ ਕਾਮ ਪ੍ਰੈਜ਼ੈਂਟ, ਠੀਕ ਹੈ, ਇਹ ਆ ਜਾਂਦਾ ਬਾਈ ਅਨਾਹਦ ਕਿਡਜ਼। ਇਦੋਂ ਬਾਅਦ ਨਿੱਕਾ ਜਿਹਾ ਖਾਲਸਾ ਅਨੰਦਪੁਰ ਸਾਹਿਬ, ਇਹਦੇ ਵਿੱਚ ਅਨੰਦਪੁਰ ਸਾਹਿਬ ਬਾਰੇ ਰਿੱਕੀ ਸਾਰਾ ਚਾਨਣਾ ਪਾ ਦਿੰਦੇ ਆ। ਦੇਖ ਲਓ, ਵਧੀਆ ਚੀਜ਼ ਹੈ ਇਹ, ਵਧੀਆ ਕਾਰਟੂਨ ਬਣੇ ਹੋਏ ਆ। ਠੀਕ ਹੈ ਜੁਝਾਰ, ਇਹ ਦੇਖਿਆ ਕਰੋ, ਹੈ ਨਾ ਡੈਡੀ? ਜਿਹੜੇ ਆ ਖਾਲਸਾ ਫੁਲਵਾੜੀ ਵਾਲੇ ਆ, ਦੂਜੇ ਕਾਰਟੂਨਾਂ ਨਾਲੋਂ ਜਿਹੜੀ ਇਹ ਸਾਰੇ ਖਾਲਸੇ ਉਹਦੇ ਬਾਰੇ ਦੱਸ ਦਿੰਦੇ ਆ, ਇਤਿਹਾਸ ਬਾਰੇ ਬੱਚਿਆਂ ਨੂੰ।
ਇਹ ਵਧੀਆ ਹੈ। ਬੈਠੀ ਐਂਟੀ ਬੈਠਾ ਰਹਿੰਦਾ ਇਹ। ਅੱਛਾ।
ਹੂੰ, ਇੱਥੇ ਹੀ ਬੈਠਾ ਰਹਿੰਦਾ।
ਇਹ ਦਿਖਾਇਆ ਕਰੋ।
ਆਹ ਦੇਖੋ ਡੈਡੀ, ਕਿੰਨਾ ਸੋਹਣਾ ਦੱਸਣਗੇ, ਦੇਖੀ ਚੱਲਿਓ ਤੁਸੀਂ। ਹਾਂਜੀ ਬਈ, ਤਾਂ ਅੱਜ ਤੁਸੀਂ ਧੁੰਦ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਗੀ। ਦੇਖੋ ਆਸੇ-ਪਾਸੇ ਕੁਛ ਨਹੀਂ ਦਿਖਦਾ, ਕਿੰਨੀ ਜ਼ਿਆਦਾ ਧੁੰਦ ਆ। ਤੇ ਅੱਜ ਧੁੰਦ ਵੀ ਬਹੁਤ ਜ਼ਿਆਦਾ ਪੈ ਗਈ ਤੇ ਟਾਈਮ ਹੋ ਗਿਆ ਸਾਢੇ ਨੌ ਤੇ ਆਪਾਂ ਹੋ ਗਏ ਆ ਰੈਡੀ। ਠੀਕ ਆ, ਜੁਝਾਰ ਵੀ ਰੈਡੀ ਹੋ ਗਿਆ, ਉਹ ਉਹ ਬਾਣੀ ਵਾਲੇ ਕਾਰਟੂਨ ਦੇਖੀ ਜਾਂਦਾ ਗਾ। ਠੀਕ ਆ, ਤੇ ਰਿੱਕੀ ਪਤਾ ਨਹੀਂ ਹਜੇ ਰੈਡੀ ਹੋਏ ਆ ਜਾਂ ਨਹੀਂ ਹੋਏ, ਉਹਨਾਂ ਨੂੰ ਆਪਾਂ ਜਾ ਕੇ ਦੇਖਦੇ ਹਾਂ।
ਮਾੜਾ ਮੋਟਾ ਢਿੱਡ ਤਾਂ ਚੱਲਦਾ।
ਲਓ ਵੀ, ਅੱਜ ਮੁੰਡੇ ਨੇ ਜਾਣਾ ਲੋਹੜੀ ਤੇ, ਇਨਵੀਟੇਸ਼ਨ ਮੈਨੂੰ ਵੀ ਆਇਆ ਸੀ, ਪਰ ਕੰਮਕਾਰ ਬਾਹਲੇ ਪਏ ਨੇ, ਤਾਂ ਰਣਵਿੰਦਰ ਸਿੰਘ ਜੀ ਘੁੰਸ ਵਾਲੇ ਇਕੱਲੇ ਹੀ ਜਾਣਗੇ।
ਹਾਂ। ਹੋਰ।
ਮੇਰੇ ਕੰਮ ਧੰਦੇ ਬਾਹਲੇ ਪਏ ਆ, ਮੈਨੂੰ ਐਂ ਵੀ ਜੇ ਦੋਨੇ ਵਾਗੇ ਟਾਈਮ ਲੱਗ ਜਾਣਾ ਯਾਰ।
ਹਾਂ, ਇਹ ਤਾਂ ਗੱਲ ਹੈਗੀ ਆ।
ਹੂੰ, ਤਾਂ ਕਰਕੇ ਹੋਰ ਨਹੀਂ ਕੁਛ।
ਇੱਕ ਜੁਝਾਰ ਥੋੜਾ ਸਖਤ ਟਿਕਦਾ ਨਹੀਂ।
ਇੱਕ ਜੁਝਾਰ ਛੋਟਾ ਹੈਗਾ ਨਾ, ਤਾਂ ਫਿਰ ਉਹਨੂੰ ਐਂ ਤਾਂ ਛੱਡ ਵੀ ਸਕਦੇ ਹਾਂ ਅਸੀਂ, ਨੇੜੇ ਹੀ ਹੋਵਾਂਗੇ ਜੁਝਾਰ ਨੂੰ, ਪਰ ਫਿਰ ਚੰਗਾ ਜਿਹਾ ਨਹੀਂ ਲੱਗਦਾ, ਉਹਦੇ ਬਿਨਾਂ ਜਾਂਦੀ ਮੈਂ ਸੋਹਣੀ ਨਹੀਂ ਲੱਗਦੀ ਹੁਣ।
ਹੂੰ। ਹੂੰ। ਯਾ।
ਜਿਵੇਂ ਵਿਆਹ ਤੋਂ ਬਾਅਦ ਘਰ ਵਾਲੇ ਬਿਨਾਂ ਨਹੀਂ ਜਾਂਦੀ ਸੋਹਣੀ ਲੱਗਦੀ, ਜਦੋਂ ਬੱਚਾ ਹੋ ਜੇ ਨਾ, ਫਿਰ ਮਾਂ ਉਹਦੇ ਬੱਚੇ ਬਿਨਾਂ ਜਾਂਦੀ ਸੋਹਣੀ ਨਹੀਂ ਲੱਗਦੀ।
ਹੂੰ।
ਸਹੀ ਹੈ ਨਾ ਗੱਲ? ਹਾਂ, ਦਾਦੀ ਨਾਲ ਬਾਹਲਾ ਪਿਆਰ ਆ ਤੇਰਾ, ਦਾਦੀ ਪੋਤਾ ਇੱਕੋ ਜੇ। ਹੂੰ ਹੂੰ ਕੀ?
ਲਓ ਬਈ, ਆਪਾਂ ਸਮਾਨ ਚੱਕ ਲਿਆ ਆਪਣਾ ਸਾਰਾ, ਥੋੜਾ ਘਣਾ ਰਹਿ ਗਿਆ, ਉਹ ਵੀ ਚੱਕ ਲਈਏ। ਰਿੱਕੀ ਗੱਡੀ ਹੁਣ ਲੈ ਕੇ ਆਇਆ ਮੈਂ, ਘੰਟੇ ਦੀ ਬਾਹਰ ਖੜੀ ਸੀ। ਹੁਣ ਆਪਣਾ ਅੰਦਰ ਦਾ ਕੋਈ ਸਮਾਨ ਨਹੀਂ ਰਿਹਾ ਮੈਨੂੰ ਲੱਗਦਾ। ਆਹ ਰਹਿ ਗਿਆ ਇਹਦਾ ਡਮਰੂ ਰਹਿ ਗਿਆ, ਆਹ ਰਹਿ ਗਿਆ ਇਹਦਾ, ਇਹ ਦੇ ਦਈਏ ਆਪਾਂ ਤੇ ਫਿਰ ਮੰਮੀ ਨੂੰ ਕੱਢ ਕੇ ਦੇ ਦਈਏ ਕੇਨੀ, ਉਹਦੇ ਵਿੱਚ ਮੰਮੀ ਦੁੱਧ ਪਾ ਦੇਣਗੇ। ਦੁੱਧ ਆਪਾਂ ਘਰੋਂ ਲੈ ਜਾਂਦੇ ਹੁੰਦੇ ਹਾਂ ਫਿਰ ਚਾਹ ਪਾਣੀ ਬਣਾਉਣ ਨੂੰ, ਇੱਕ ਦੋ ਵਾਰੀ ਦਾ ਤਾਂ ਬਣ ਜਾਂਦਾ, ਕਿਉਂਕਿ ਸ਼ਹਿਰ 'ਚ ਦੁੱਧ ਬਹੁਤ ਮਹਿੰਗਾ ਭਾਈ। ਲਓ ਵਗ ਗਿਆ, ਗੱਡੀ 'ਚ ਬੈਠ ਗਿਆ, ਇੰਨੇ 'ਚ ਖੁਸ਼ ਹੋ ਜੂ। ਮੰਮਾ ਰੱਖ ਦੋ ਕੇਨੀ ਦਾ ਮੈਂ ਕੱਢ ਕੇ ਤੁਹਾਨੂੰ। ਲੋ ਬਈ, ਰੈਡੀ ਹੋ ਗਏ ਤੇ ਸਾਰੇ ਕੰਮ ਧੰਦੇ ਆਪਣੇ ਹੋ ਗਏ ਫਿਨਿਸ਼ ਘਰੇ। ਹੁਣ ਆਪਾਂ ਬੁਟੀਕ ਨੂੰ ਜਾਣਾ। ਦੇਖ ਲਓ, ਕਹਿੰਦਾ ਵੀ ਪਾਪਾ ਮੈਨੂੰ ਹੁਣੇ ਗੱਡੀ ਸਿਖਾ ਦਿਓ। ਆ ਦੇਖੋ ਦੇਖੋ ਦੇਖੋ, ਕਹਿੰਦਾ ਪਾਪਾ ਮੈਨੂੰ ਹੁਣੇ ਗੱਡੀ ਸਿਖਾ ਦਿਓ, ਮੈਂ ਛੇਤੀ ਗੱਡੀ ਚਲਾਉਣ ਲੱਗ ਜਾ। ਜੁਝਾਰ ਦਾਦਾ ਜੀ, ਉਹ ਦਾਦਾ ਜੀ ਦੇਖੋ।
Hello bye.
ਹੋ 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 ਹੋ।
ਬਾਏ ਕਰਦੇ ਨਹੀਂ, ਮੈਂ ਦੇਖ ਲਾ।
ਉਹ ਦਾਦਾ ਜੀ ਕਹਿੰਦੇ ਮੈਂ ਕੁੱਟੂ ਫੜ ਕੇ ਜੁਝਾਰ ਸਿੰਘ ਨੂੰ, ਕੁੱਟਣਗੇ ਦਾਦਾ ਜੀ।
ਜਾ ਵਗ ਜਾ, ਜਾ ਰਹਿ ਪਾ ਜਾ, ਜਾ ਭੱਜ ਜਾ, ਵਗ ਜਾ,
ਉਹ ਕੀ, ਜਾਓ ਵਗ ਜਾਓ, ਜਾਓ ਵਗ ਜਾਓ, ਵਗ ਜਾਓ।
ਜਾ ਵਗ ਜਾ। ਹੈਂ?
ਓਏ ਓਏ
ਡੰਡਾ ਜਾ ਨਾ ਪੈਰ ਜਾ ਲਵਾ।
ਓਏ ਓਏ ਓਏ। ਲੋ ਬਈ, ਓ ਮਾਈ ਗੋਡ, ਦੋ ਦਿਨ ਰੱਬ ਨੇ ਧੁੱਪ ਕੱਢ ਕੇ ਪੂਰੀ ਸੋਹਣੀ ਧੁੱਪ ਕੱਢੀ ਸੀ ਹਨਾ, ਉਹੀ ਧੁੱਪ ਦਾ ਬਾਬਾ ਜੀ ਕਹਿੰਦੇ ਵੀ ਦੋ ਦਿਨ ਆਨੰਦ ਲੈ ਲਿਆ ਤੁਸੀਂ ਮਹਾਰਾਜ ਜੀ, ਹੁਣ ਤੁਸੀਂ ਮਾੜਾ ਧੁੰਦ ਦਾ ਆਨੰਦ ਲਓ। ਪੂਰੀ ਧੁੰਦ ਡਿੱਗੀ ਅੱਜ ਬਹੁਤ ਜ਼ਿਆਦੇ। ਅੱਜ ਮੈਂ ਜਦੋਂ ਉੱਠੀ ਰਿੱਕੀ ਸਵੇਰੇ ਹਨਾ, ਮੈਂ ਕਿਹਾ ਵੀ ਯਾਰ, ਮੈਂ ਕਿਹਾ ਵੀ ਮੈਨੂੰ ਲੱਗਦਾ ਵੀ ਮੀਂਹ ਆਇਆ ਹਨਾ। ਜਦੋਂ ਭਈ ਦੇਖਿਆ, ਮੈਂ ਕਿਹਾ ਧੁੰਦ ਆ ਬਾਬੇ, ਮੈਂ ਕਿਹਾ ਬਾਹਲੀ ਧੁੰਦ ਆ, ਘਰੇ ਨਹੀਂ ਮੈਂ ਕਿਹਾ ਪਤਾ ਲੱਗਦਾ। ਜਦੋਂ ਮੈਂ ਉੱਪਰ ਜਿਹਨੂੰ ਝਾਕ ਕੇ ਅੱਖਾਂ ਜਿਹੀਆਂ ਖੋਲ ਕੇ ਦੇਖੋ, ਨੇਰ ਕੋਪੀ ਬਣਿਆ ਪਿਆ ਬਾਈ ਅੱਗੇ ਤਾਂ ਜਮਾ। ਚਲੋ ਆਪਾਂ ਜਾਂਦੇ ਆ ਹੌਲੀ ਹੌਲੀ, ਮਿਲਦੇ ਆ ਤੁਹਾਨੂੰ ਆਪਾਂ ਬੁਟੀਕ ਤੇ ਜਾ ਕੇ। ਲਓ ਬਈ, ਦੁਕਾਨ ਤੋਂ ਆ ਗਿਆ ਸੀ ਫੋਨ, ਕਹਿੰਦੇ ਲੌਂਗ ਇਲਾਇਚੀਆਂ ਖਤਮ ਹੋਈਆਂ ਪਈਆਂ, ਤਾਂ ਰਿੱਕੀ ਗਏ ਦੁਕਾਨ ਤੇ। ਆਪਾਂ ਇੱਥੋਂ ਸਮਾਨ ਲੈਣੇ ਹੁੰਦੇ ਆ, ਇਹ ਪ੍ਰਗਟਸਰ ਗੁਰਦੁਆਰੇ ਦੇ ਜਮਾ ਸਾਹਮਣੇ ਆ ਦੁਕਾਨ। ਰਿੱਕੀ ਗਏ ਨੇ ਚਾਹ ਪੱਤੀ ਲੈਣ ਤੇ ਸੌਂਫ, ਜਮੈਣ, ਲੇਚੀ। ਸੋਹਣੇ ਸਰਦਾਰ ਜੀ, ਤੁਸੀਂ ਨਾ ਮੈਨੂੰ ਸਿਰਫ ਉਹ ਦੇ ਦਿਓ ਜਿਹੜੀ ਤੁਹਾਡੇ ਕੋਲ ਵੀਡੀਓ ਹੈ ਇੱਕ, ਉਹ ਦੇ ਦਿਓ, ਠੀਕ ਆ। ਇੱਧਰ ਦੇਖੋ ਬਈ, ਜੁਝਾਰ ਦੇ ਇੱਕ ਅਲੱਗ ਦਾ ਬੂਟ ਪਾ ਰਹੀ ਹੈ ਵੀਰਪਾਲ, ਇੱਕ ਅਲੱਗ ਦਾ। ਆ ਜੁਝਾਰ ਦੇ ਕੱਪੜੇ ਆਪਾਂ ਮੀ ਅਰਕਸ ਤੋਂ ਲੈਤੇ ਸੀ ਭਾਈ, ਜੇ ਕਿਸੇ ਨੇ ਲਿਆਉਣੇ ਆ ਤਾਂ ਲਿਆ ਸਕਦੇ ਹੋ। ਇੱਧਰ ਦੇਖੋ, ਸਰਦੀਆਂ ਦੇ ਵਿੱਚ ਇੰਨਾ ਔਖਾ ਹੋ ਜਾਂਦਾ ਗਾਈਜ਼ ਵੀਰੇ ਵੀ ਆਪਾਂ ਨੂੰ ਐ ਸੰਦਾਂ ਦੇ ਉੱਤੇ ਕੱਪੜੇ ਪਾਉਣੇ ਪੈਂਦੇ ਆ। ਦੇਖ ਲਓ, ਲਓ ਇੱਧਰ ਦੇਖੋ, ਕਿਉਂਕਿ ਸੁੱਕਦੇ ਨਹੀਂ ਨਾ ਹੈਗੇ ਕੱਪੜੇ, ਤਾਂ ਕਰਕੇ। ਇੱਧਰ ਮੈਂ ਦੇਖ ਲਓ ਚੱਪਲ ਨਾਲ ਜਰਾਬਾਂ ਪਾਈ ਫਿਰਦੀ ਆ, ਅਲੱਗ ਹੀ ਟ੍ਰੈਂਡ ਚਲਾ ਰੱਖਿਆ ਆਪਾਂ।
ਮੈਂ ਕਹਿਣੀ ਆ ਸੱਜਣਾ, ਪੱਗ ਪੂਰੀ ਘੈਂਟ ਲੱਗ ਰਹੀ ਆ, ਮੇਰੇ ਨਾਲ ਮੈਚਿੰਗ ਹੋ ਗਈ। ਗਾਇਜ਼, ਤੁਸੀਂ ਇਹ ਨਾ ਸੋਚੋ ਵੀ ਮੈਂ ਲੋਹੜੀ ਤੇ ਚੱਲੀ ਆ, ਨਹੀਂ, ਵੀਡੀਓਜ਼ ਬਣਾਉਣੀਆਂ ਸੀਗੀਆਂ ਤਾਂ ਕਰਕੇ ਮੈਂ ਆਹ ਸ਼ਰਾਰਾ ਸੂਟ ਪਾਇਆ ਸੀ। ਤੇ ਐਦਾਂ ਦੀ ਵੀ ਤੁਸੀਂ ਮਤਲਬ ਕਿ ਰੈਡੀ ਕਰਵਾ ਸਕਦੇ ਹੋ। ਜਿਵੇਂ ਮੈਂ ਇਹਦੇ ਲਟਕਣ ਲਗਾਏ ਸੀਗੇ, ਠੀਕ ਹੈ, ਤੇ ਐਦਾਂ ਬਸ ਆ ਮੈਂ ਟੀਸ਼ੂ ਲਗਾਇਆ ਸੀਗਾ ਤੇ ਆਹ ਮੇਰੇ ਕੋਲ ਦੁਪੱਟਾ ਪਿਆ ਸੀਗਾ। ਜੇ ਤੁਹਾਡੇ ਕੋਲ ਵੀ ਐਦਾਂ ਕੋਈ ਦੁਪੱਟਾ ਪਿਆ ਹੁੰਦਾ ਤਾਂ ਤੁਸੀਂ ਉਹਦੇ ਨਾਲ ਐਦਾਂ ਸੂਟ ਤਿਆਰ ਕਰ ਸਕਦੇ ਹੋ ਜਾਂ ਸ਼ਰਾਰਾ ਸੂਟ ਬਣਾ ਸਕਦੇ ਹੋ। ਆਹ ਦੇਖੋ ਹੁਣ ਆਹ ਪਾਰਟੀ ਵੇਅਰ ਡਰੈਸ ਲੱਗ ਰਹੀ ਹੈ ਫੁੱਲ, ਤੁਸੀਂ ਕਿਸੇ ਪਾਰਟੀ ਤੇ ਇਹਨੂੰ ਪਾ ਸਕਦੇ ਹੋਗੇ, ਤਾਂ ਕੋਈ ਵੱਡੀ ਗੱਲ ਨਹੀਂ ਹੈ, ਠੀਕ ਹੈ ਨਾ? ਤੇ ਨਾਲੇ ਸਸਤੇ 'ਚ ਪੈ ਜਾਊਗਾ। ਜੇ ਬਣਾਉਣਾ ਤਾਂ ਬਣਾ ਸਕਦੇ ਹੋ ਤੁਸੀਂ, ਠੀਕ ਹੈ। ਕਿਸੇ ਨੇ ਬਣਾਉਣਾ ਹੋ ਮੈਨੂੰ WhatsApp ਤੇ ਇਨਕੁਆਇਰੀ ਕਰ ਸਕਦੇ ਹੋ। ਮੈਂ ਆਪਦੇ ਆਪ ਨੂੰ ਬੜੀ ਸੋਹਣੀ ਲੱਗਣ ਡਈ ਜੇ ਅੱਜ।
ਲਾ ਤੇਰਾ ਸੋਨੇ ਦਾ ਗੱਲਾ, ਹੱਟੀ ਵਾਲਿਆ ਮੱਲਾ, ਤੇਰਾ ਸੋਨੇ ਦਾ ਛੱਲਾ, ਸਾਨੂੰ ਦੇ ਆ ਤੇਰਾ ਦਿਲ ਕੈਸਾ, ਸਾਨੂੰ ਦੇ ਸਾਕ ਤੇਰਾ ਦਿਲ ਕੈਸਾ। ਮੁੰਡਾ ਪੈਨੇ ਕਿ ਜੀਵਨ ਜੋੜੀਆਂ ਪੈਨੇ, ਆਈਆਂ ਪੈਨੇ ਕਿ ਜੀਵਨ ਜੋੜੀਆਂ ਪੈਨੇ, ਤੇਰੇ ਕਾਕੇ ਦੀ ਲੋਹੜੀ ਦੌੜੀ ਚਲੀ ਆਈ, ਤੇਰੇ ਕਾਕੇ ਦੀ ਲੋਹੜੀ ਦੌੜੀ ਚਲੀ ਆਈ, ਸਾਨੂੰ ਦੇ ਤੇਰੀ ਜੀਵੇ ਜੋੜੀ, ਇਹ ਲੋਹੜੀ ਕਿ ਤੇਰੀ ਜੀਵੇ ਜੋੜੀ। ਗੁੜ ਦਾ ਗੱਡਾ ਹੋਵੇਗਾ ਤੇ ਮੁੰਡਾ ਵੱਡਾ ਹੋਵੇਗਾ, ਗੁੜ ਦਾ ਗੱਡਾ ਹੋਵੇ ਤੇ ਮੁੰਡਾ ਵੱਡਾ ਹੋਵੇਗਾ, ਗੁੜ ਦਾ ਢੇਰ ਹੋਵੇਗਾ ਤੇ ਮੁੰਡਾ ਸ਼ੇਰ ਹੋਵੇਗਾ, ਸ਼ੇਰ ਹੋਵੇਗਾ ਤੇ ਮੁੰਡਾ ਸ਼ੇਰ ਹੋਵੇਗਾ।
ਜੇ ਸ਼ੇਰ ਨਾ ਬਣਿਆ ਨਾ ਇਹ, ਇਹਨੂੰ ਕੁੱਟਾਂਗੇ।
ਲੈ ਲਿਆ ਕਰਦੇ ਹੁੰਦਾ ਜੀ।
ਹਾਂਜੀ, ਇਹ ਵਾਲਾ ਆਪਾਂ ਸੂਟ ਰੈਡੀ ਕੀਤਾ ਪਿਓਰ ਕਰੇਪ ਦੇ ਉੱਪਰ, ਸਾਰਾ ਹੈਂਡ ਵਰਕ ਆ, ਠੀਕ ਆ। ਦੇਖ ਸਕਦੇ ਹੋ ਤੁਸੀਂ, ਨਾਲ ਦੁਪੱਟਾ ਚਨੂਨ ਸ਼ਿਫੋਨ ਦਾ ਗਾ ਤੇ ਇਹ ਤੇ ਸਾਰੀ ਸ਼ਰਟ ਦੇ ਉੱਤੇ ਫਰੰਟ ਤੇ ਹੈਂਡ ਵਰਕ ਆ ਤੇ ਬਾਹਾਂ ਤੇ ਹੈਂਡ ਵਰਕ ਆ। ਨਾਲ ਇਹਦੇ ਆਪਾਂ ਬਣਾਇਆ ਗਰਾਰਾ, ਗਰਾਰੇ ਦੇ ਫਰੰਟ ਤੇ ਵੀ ਹੈਂਡ ਵਰਕ ਆ, ਬੈਕ ਸਾਈਡ ਵੀ ਹੈਂਡ ਵਰਕ ਆ ਸਾਰਾ, ਠੀਕ ਆ। ਤੁਸੀਂ ਉਹ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਬਣਿਆ ਹੋਇਆ ਹੈਗਾ, ਠੀਕ ਆ। ਕਿਸੇ ਨੇ ਵੀ ਆਰਡਰ ਕਰਨਾ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ ਜੀ।
ਚਾਰ ਪੰਜ ਹੋ ਗਏ ਕਿ ਵੀਰਪਾਲ ਨੇ ਜਾਣਾ।
ਲਓ ਬਈ ਗਾਈਜ਼, ਤੇ ਕੱਲ ਨੂੰ ਫੇਰ ਲੰਗਰ ਆਪਣੇ ਪੂਰੀਆਂ ਦਾ। ਕਰਮਜੀਤ ਨਿਆਰਾ ਹੀ ਆਜੂ, ਕੱਲ ਨੂੰ ਫੇਰ ਪੂਰੀਆਂ ਦਾ ਲੰਗਰ ਆ।
ਦੀਦੀ, ਪਿਛਲੀ ਵਾਰ ਤਾਂ ਮੈਂ ਹੈ ਹੀ ਸੀਗੀ।
ਪਿਛਲੀ ਵਾਰ ਹੈ ਨਹੀਂ ਸੀ। ਆ ਲੈ ਤੇਰੇ ਲਈ ਲਵਾਤਾ ਕਰਮਜੀਤ।
ਹਾਂ, ਮੈਨੂੰ ਦੱਸਿਆ ਵੀ ਨਹੀਂ।
ਮੈਂ ਕਿਹਾ ਮੈਂ ਕਿਹਾ ਸਾਡਾ ਬੱਚਾ ਰਹਿ ਗਿਆ ਬਈ, ਕਹਿੰਦੇ ਹੁਣੀ ਲਾ ਦਿੰਦੇ ਆ, ਉਹਦੀ ਲਾਤਾ ਉਹਨਾਂ ਨੇ, ਦੇਖ ਲਾ ਨਿਬੇੜਤਾ ਮਿੰਟ 'ਚ। ਕੁੜੀ ਨੂੰ ਸੂਟ ਬਹੁਤ ਪਸੰਦ ਆਇਆ, ਕਹਿੰਦੀ ਦੀਦੀ ਬਹੁਤ ਸੋਹਣਾ ਬਣਿਆ, ਆਈ ਲਵ।
ਬਸ ਮੈਂ ਮੈਂ ਵੀ ਇਹੀ ਸੋਚਣੀ ਆ ਕਿ ਉਹਦੇ ਨਾਮ ਕੀ ਹੁੰਦਾ, ਆਪਾਂ ਸੀਤਾ ਐਡੀ ਰੀਝ ਨਾਲ ਉਹਦੇ ਆ ਵੀ ਆ ਵੀ ਜਾਵੇ।
ਫਿਟਿੰਗ ਬਸ ਫਿਟਿੰਗ ਆ ਜੇ, ਸਹੀ ਗੱਲ ਆ, ਫਿਟਿੰਗ ਸਹੀ ਆ ਜੇ ਬਸ। ਬਈ ਆਹ ਵਾਲਾ ਨਿਊ ਆਪਣੇ ਕੋਲ ਲਹਿੰਗਾ ਜਿਹੜਾ ਹੈਗਾ ਇਹ ਰੈਡੀ ਹੋ ਗਿਆ। ਇਹ ਪਹਿਲਾਂ ਬਣਿਆ ਹੋਇਆ ਕਰੀਮ ਤੇ, ਆਹ ਵਾਲੇ ਕਲਰ ਤੇ ਬਣਿਆ ਹੋਇਆ ਇਹ ਦਿਸ ਆਹ ਵਾਲੇ ਕਲਰ ਤੇ, ਠੀਕ ਆ। ਹੁਣ ਆਪਣੇ ਕੋਲ ਆਹ ਵਾਲੇ ਕਲਰ ਤੇ ਰੈਡੀ ਹੋਇਆਗਾ ਇਹ ਵਾਲਾ ਜਿਹੜਾ ਲਹਿੰਗਾ ਗਾ। ਲਹਿੰਗਾ ਇਹਦੇ ਵਿੱਚ ਪਲੇਨ ਰੱਖਿਆ, ਉਹ ਲਹਿੰਗਾ ਦੂਸਰਾ ਬਣਾਇਆ ਸੀ। ਲਓ ਬਈ ਸਮਾਨ ਚੱਕ ਲਿਆ ਸਾਰਾ ਤੇ ਅੱਜ ਇੰਨੀ ਕੁ ਜ਼ਿਆਦਾ ਠੰਡ ਆ। ਰਿੱਕੀ ਕਰ ਰਹੇ ਨੇ ਹੁਣ ਲੋਕ ਤੇ ਆਪਾਂ ਬੈਠ ਗਏ ਆ ਗੱਡੀ ਦੇ ਅੰਦਰ ਤੇ ਕੱਲ ਨੂੰ ਸਾਡੇ ਚੱਲਣਾ ਭਾਈ ਪੂਰੀਆਂ ਦਾ ਲੰਗਰ। ਲਓ ਜੀ, ਰਿੱਕੀ ਲਗਾ ਰਹੇ ਨੇ ਲੋਕ, ਆਪਾਂ ਬੈਠ ਕੇ ਅੰਦਰ। ਕੱਲ ਨੂੰ ਚੱਲੂ ਸਾਡੇ ਇੱਥੇ ਪੂਰੀਆਂ ਦਾ ਲੰਗਰ। ਸਵੇਰੇ ਆ ਕੇ ਆਪਾਂ ਨਾਸ਼ਤਾ ਘਰੋਂ ਕਰਕੇ ਨਹੀਂ ਆਉਂਦੇ, ਕੱਲ ਨੂੰ ਆਪਾਂ ਇੱਥੇ ਆ ਕੇ ਛਕਣਾ। ਸਾਨੂੰ ਇਨਵੀਟੇਸ਼ਨ ਆ ਗਿਆ। ਤੇ ਠੰਡ ਬਈ ਅੱਜ ਦੇਖ ਲਓ, ਸਾਰੇ ਦਿਨ ਦੀ ਹਾਲੇ ਤੱਕ ਧੁੰਦ ਨਹੀਂ ਗਈ, ਇੰਨੀ ਠੰਡੀ ਹਵਾ ਚੱਲਦੀ ਆ। ਮੈਂ ਤੇ ਜੁਝਾਰ ਤਾਂ ਲੁੱਕ ਕੇ ਜੇ ਅੰਦਰ ਆ ਕੇ ਬਹਿ ਗਏ। ਤੁਸੀਂ ਵੀ ਆਪਦੇ ਬੱਚਿਆਂ ਨੂੰ ਬਈ ਠੰਡ ਤੋਂ ਬਚਾ ਕੇ ਰੱਖਿਓ। ਮੈਂ ਤਾਂ ਤੁਸੀਂ ਐਂ ਦੇਖੋ ਵੀ ਕਿਵੇਂ ਲੁਕੀ ਬੈਠੀ ਆ, ਮੈਂ ਤਾਂ ਲੁਕੀ ਦੇਖੋ ਕਿਵੇਂ ਬੈਠੀ ਆ। ਮੈਨੂੰ ਤਾਂ ਬਹੁਤ ਅੱਜ ਸਿਰ ਵੀ ਦੁਖੀ ਜਾਂਦਾ ਗਾ, ਕੰਮ ਵੀ ਬਹੁਤ ਸੀਗਾ, ਬਹੁਤ ਜ਼ਿਆਦਾ। ਅੱਜ ਤਾਂ ਮਤਲਬ ਕਿ ਜਮਾਂ ਹੀ ਧੁੱਪ ਨਹੀਂ ਨਿਕਲੀ, ਨਾ ਕੋਈ ਕੰਮ ਹੋਇਆ ਚੱਜ ਨਾਲ। ਡਾਈ ਵਾਸਤੇ ਕੱਪੜੇ ਕਰਵਾ ਕੇ ਆਏ ਸੀਗੇ ਆਪਾਂ ਹਨਾ, ਤੇ ਉਹ ਵੀ ਸਿੱਲੇ ਜਿਹੇ ਪਏ ਆ, ਸੁੱਕਦੇ ਨਹੀਂ ਹੈਗੇ ਟਾਈਮ ਤੇ, ਲਾਈਨਿੰਗਾਂ ਨਹੀਂ ਸੁੱਕਦੀਆਂ ਟਾਈਮ ਤੇ। ਬਹੁਤ ਔਖਾ ਭਾਈ, ਠੰਡ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਆ। ਸਾਰਾ ਮੇਰਾ ਨੱਕ ਅੱਜ ਦੁਖੀ ਜਾਂਦਾ ਗਾ, ਠੰਡੀ ਹਵਾ ਵੱਜੀ ਜਦੋਂ ਮੈਂ ਸਮਾਨ ਰੱਖਦੀ ਸੀ ਅੰਦਰੋਂ, ਠੰਡੀ ਠੰਡੀ ਹਵਾ ਸਿੱਧੀ ਆ ਕੇ ਵੱਜੀ ਸਿਰ ਦੇ ਵਿੱਚ, ਸਿਰ ਵੀ ਦੁਖੀ ਜਾਂਦਾ। ਐਸਿਡਿਟੀ ਬਣੀ ਪਈ ਹੈ ਮੈਨੂੰ ਲੱਗਦਾ, ਤੇਜ਼ਾਬ ਬਣਿਆ ਪਿਆ। ਬਹੁਤ ਟਾਈਮ ਬਾਅਦ ਬਣਿਆ ਅੱਜ, ਘੱਟੋ ਘੱਟ ਇੱਕ ਮਹੀਨੇ ਬਾਅਦ। ਮੈਂ ਵੀ ਖਾਣੋਂ ਨਹੀਂ ਹਟਦੀ ਨਾ, ਮਿੱਠਾ ਬਹੁਤ ਖਾਂਦੀ ਆ ਮੈਂ। ਜੁਝਾਰ, ਜੁਝਾਰ, ਤੁਸੀਂ ਨਾ ਹੈਗੇ ਛੋਟੇ ਹੋ, ਮੈਂ ਤੁਹਾਨੂੰ ਦੱਸਾਂ ਗੱਲ, ਹੋ ਜੋ ਵੱਡੇ ਕੋਈ ਨਾ। ਪਿਆ ਕਰਨੀ ਆ ਤੁਹਾਡੇ ਪਾਪਾ ਤੋਂ। ਇਹ ਕੀ ਇਹ ਕੋਈ ਖੇਡਣ ਵਾਲੀ ਚੀਜ਼ ਹੈ ਜਿਹਦੇ ਨਾਲ ਪੰਗੇ ਲਈ ਜਾਂਦੇ ਹੋ? ਦੱਸਿਓ।
ਠੀਕ ਹੈ।
ਲਓ ਬਈ ਮਿੱਤਰੋ, ਦੁਕਾਨ ਵਧਾਤੀ ਆਪਾਂ ਤੇ ਹੁਣ ਜੋੜੀ ਚੱਲੀ ਆ ਹੰਸਾਂ ਦੀ ਜੋੜੀ ਚੱਲੀ ਆ ਘਰੇ, ਘਰ ਨੂੰ।
ਹਾਂ,
ਘਰੇ ਜਾ ਕੇ ਮੰਮੀ ਵਰਗੇ ਨਾਲ ਕਰਾਂਗੇ ਗੱਲਾਂ ਬਾਤਾਂ। ਡੈਡੀ ਦਾ ਫੋਨ ਆ ਗਿਆ, ਕਹਿੰਦੇ ਭਾਈ ਜੁਝਾਰ ਸਿੰਘ ਨੂੰ ਲੁਕੋ ਕੇ ਰੱਖੋ, ਠੰਡ ਬੜੀ ਆ, ਬਹੁਤ ਜ਼ਿਆਦਾ ਠੰਡ ਆ ਡੈਡੀ ਕਹਿੰਦੇ।
ਹੋਰ
ਅਸੀਂ ਆਖਿਆ ਡੈਡੀ ਜੀ ਹਾਂ ਬਈ, ਹਾਂ ਬਈ, ਬਾਹਲੀ ਭੈੜੀ ਅੱਜ ਤਾਂ ਬਹੁਤ ਜ਼ਿਆਦਾ, ਕਿਉਂਕਿ ਜਾਂ ਆਉਂਦੀ ਠੰਡ ਮਾਰਦੀ ਹੁੰਦੀ ਆ ਜਾਂਦੀ, ਇਹਨੇ ਆਉਂਦੀ ਹੋਈ ਠੰਡ ਲਵਾਈ ਸੀਗੀ, ਹੁਣ ਜਾਂਦੀ ਹੋਈ ਨਾ ਲਵਾ ਲਿਓ ਬਸ ਤੁਸੀਂ, ਠੀਕ ਹੈ?
ਤੁਸੀਂ ਵੀ ਆਪਦੇ ਬੱਚਿਆਂ ਨੂੰ ਲੁਕੋ ਕੇ ਰੱਖੋ ਸਾਰੇ ਜਣੇ। ਠੀਕ ਆ, ਮੋੜ ਛੇ ਵਜੇ ਤੱਕ ਚੱਲੀਏ ਜੀ।
ਧਿਆਨ ਰੱਖੋ ਆਪਣੇ ਆਪਣੇ ਬੱਚਿਆਂ ਦਾ। ਚਲੋ ਚੱਲੀਏ ਜੀ। ਤੇ ਕੱਲ ਨੂੰ ਮੈਂ ਸਾਰਿਆਂ ਨੂੰ ਪਤਾ ਕੀ ਕਿਹਾ?
ਹਾਂ,
ਮੈਂ ਕਿਹਾ ਰਿੱਕੀ ਲਗਾਉਣ ਗਏ ਨੇ ਲੋਕ, ਠੀਕ ਹੈ, ਸਮਾਨ ਰੱਖਤਾ ਆਪਾਂ ਅੰਦਰ, ਰਿੱਕੀ ਲਗਾਉਣ ਗਏ ਨੇ ਲੋਕ।
ਲੋਕ ਠੰਡ ਵਾਲੀ ਆ।
ਨਾ ਸੁਣ ਲਓ, ਸੁਣ ਲਓ, ਮੈਂ ਤੇ ਜੁਝਾਰ ਬੈਠ ਕੇ ਗੱਡੀ ਅੰਦਰ, ਕੱਲ ਨੂੰ ਸਾਡੇ ਮੂਹਰੇ ਲੱਗੂ ਲੰਗਰ।
ਹਾਂ ਹਾਂ
ਕੱਲ ਨੂੰ ਮੈਂ ਕਿਹਾ ਸੀ ਘਰੋਂ ਨਹੀਂ ਪ੍ਰਸ਼ਾਦਾ ਛਕ ਕੇ ਆਉਂਦੇ, ਇੱਥੇ ਆ ਕੇ ਛਕਾਂਗੇ ਪੂਰੀਆਂ।
ਹਾਂ, ਠੰਡ ਵਾਲੀ ਆ।
ਠੰਡ ਤਾਂ ਬਹੁਤ ਜ਼ਿਆਦਾ। ਮੈਂ ਕਿਹਾ ਕਿੰਨੇ ਵਾਰੀ ਵੀ ਯਾਰ ਗੱਡੀ ਮੈਨੂੰ ਫੜਾ ਦਿਆ ਕਰ ਰਿੱਕੀ, ਫਿਰ ਰਿੱਕੀ ਕਹਿੰਦਾ ਵੀ ਨਹੀਂ ਮਨਪ੍ਰੀਤ, ਤੂੰ ਹੈਵੀ ਡਰਾਈਵਰ ਆ, ਵੀ ਐਵੇਂ ਕਿਤੇ ਹਨਾ।
ਓਕੇ। ਹਾਂ, ਤੇਰਾ ਥੋੜਾ ਜਿਹਾ ਪਤਾ ਘੱਟਾ।
ਹਾਂ ਬਸ ਫਿਰ ਵੀ ਤਾਂ ਕਰਕੇ ਵੀ ਤੂੰ ਰਹਿਣ ਦੇ, ਫਿਰ ਮੈਂ ਰਹਿਣ ਦਿੰਨੀ ਆ। ਚਲੋ ਭਾਈ ਚਲਿਆ। ਤਾਂ ਸਵੇਰ ਦੀ ਧੁੰਦ ਨਹੀਂ ਚੱਕੀ ਗਈ, ਸੁਬਾਹ ਦੀ ਆਈ ਆ। ਇਹ ਕਿੰਨੀ ਪੁਰਾਣੀ ਹੈ ਰਿੱਕੀ ਗੱਡੀ?
ਬਹੁਤ ਪੁਰਾਣੀ ਗੱਡੀ ਹੈ, ਕੰਪੈਂਸਾ ਨਾ ਸੀ,
ਫਿਰ ਵੀ ਕਿੰਨੇ ਕੁ ਹਿੰਦੁਸਤਾਨ ਲਿਖਿਆ ਨਾ ਪਿੱਛੇ।
ਹਿੰਦੁਸਤਾਨ ਕੰਪਨੀ ਦੀ ਸੀ।
ਅੱਛਾ।
ਲੋ ਬਈ, ਮੰਮੀ ਲੈਣ ਗਏ ਜੁਝਾਰ ਵਾਸਤੇ ਰੋਟੀ ਤੇ ਜੁਝਾਰ ਆਪਦੀ ਫੇਵਰੇਟ ਜਗ੍ਹਾ ਤੇ ਖੇਡ ਰਿਹਾ, ਰਿਮੋਟ ਨਾਲ ਲੈ ਰਿਹਾ ਪੰਗੇ। ਭਾਈ ਜੁਝਾਰ ਦਾ ਵੀਰਾ ਹੱਸੀ ਜਾਂਦਾ। ਵੀਰਾ ਕਿੱਧਰ ਗਿਆ? ਹੋ ਗਿਆ, ਹੋ ਗਿਆ ਵੀਰਾ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਆ ਗਿਆ ਵੀਰਾ, ਆ ਗਿਆ ਜੁਝਾਰ। ਮਸਤੀ ਕਿੰਨੀ ਹੈ ਦੋਨਾਂ ਭਰਾਵਾਂ ਦੀ। ਦੇਖ ਕਿਵੇਂ ਮਸਤੀ ਚੜੀ ਆ, ਦੇਖ ਦੇਖ।
ਆ ਲਾ ਲਾ ਯਾਰ, ਆ ਲਾ ਲਾ, ਆ ਲਾ ਲਾ, ਕੋਕੋ ਮੈਲਨ ਲਾ ਲਾ।
ਨਾ ਓਏ।
ਲਾ ਲਾ।
ਹਜੇ ਇੰਨਾ ਕਿੱਥੇ ਪਤਾ ਇਹਨੂੰ। ਨਾ
ਹਾਂ ਹਾਂ, ਮੈਨੂੰ ਪੂਰਾ ਪਹਿਲਾਂ ਹੁੰਦੇ।
ਨਾ, ਕੋਕੋ ਮੈਲਨ ਕਹਿ ਦੋ, ਕੋਕੋ ਮੈਲਨ ਕਹਿ ਦੋ ਤੁਸੀਂ।
ਆ ਦੇ।
ਆ ਦੇ ਦੇਖ, ਕੋਕੋ ਮੈਲਨ ਕਹਿ ਦੋ, ਉਹਦੇ ਕਨੀ ਝਾਕ ਪੂਗਾ।
ਕੋਕੋ ਮੇਲਾ ਬਾਬਾ ਬਲੈਕ ਸ਼ੀਪ।
ਉਹ ਹੁਣ ਦਾਦਾ ਹੀ ਕਨੀ ਝਾਕਦਾ ਵੀ ਦਾਦਾ ਹੀ ਲਾ ਦੋ, ਵੀ ਦਾਦਾ ਹੀ ਕੋਕੋ ਮੈਲਨ
ਲਾਈਏ
ਯਾਰ ਕਹਿੰਦਾ
ਲਾ ਦੋ।
ਖੇਡੀ ਜਾਣ ਦੋ, ਖੇਡੀ ਜਾਣ ਦੋ, ਖੇਡੀ ਜਾਣ
ਕਾ ਦਾਦਾ ਜੀ ਕੋਕੋ ਮਿਲਣ ਲਾ ਦੋ।
ਦੇਖੀ
ਦਾਦਾ ਜੀ ਨੂੰ ਕਹਿ ਦੋ,
ਟੇਡੀ।
ਦੇਖੀ, ਉਹਦੀ ਮੰਮੀ ਕੰਨੀ ਝਾਕਦਾ, ਜੋ ਮੰਮੀ ਕਹਦੇ ਕੋਕੋ ਮੈਲਨ।
ਕਹਿ ਲਾ ਦੋ, ਕੋਕੋ ਮਿਲਣ ਲਾ ਦੋ ਕਹਿ।
ਕੋਕੋ ਮੈਲਨ ਲਾਉਣਾ? ਅੱਛਾ, ਨਹੀਂ ਲਾਉਣਾ ਨਾ, ਨੋ ਨੋ
ਕਹਿ ਦੋ ਕਿ ਦਾਦਾ ਜੀ ਲਾ ਦੋ।
ਲਾਈਏ ਓਏ ਯਾਰ।
ਨੋ।
ਕੋਕੋ ਮੈਲਨ,
ਜਬ ਦਾਦਾ ਜੀ ਨੂੰ ਕਹੋ ਪੁੱਤ, ਦਾਦਾ ਜੀ ਲਾਉਣਗੇ।
ਕੋਕੋ ਮੈਲਨ, ਕੋਕੋ ਲਾਈਏ, ਕੋਕੋ ਮੈਲਨ ਕਾਈ।
ਕਿ ਦਾਦਾ ਜੀ ਝਾਕਦਾ ਉਹਦੀ ਡੈਡੀ ਵੀ ਨਹੀਂ ਉਹਦੀ ਝਾਕਦਾ ਵੀ ਦਾਦਾ ਜੀ ਕੋਕੋ ਮੈਲਨ ਲਾ ਦੋ।
ਉਹ ਤਾਂ ਉਹ ਕਹਿ ਕੇ ਗਿਆ ਸੀਗਾ।
ਹਾਂਜੀ, ਕੋਕੋ ਮੈਲਨ ਲਾਉਣਾ, ਲਾ ਲਾ। ਗਾਈਜ਼ ਵੀਰੇ, ਮੇਰੇ ਨਾਲ ਹੋ ਗਈ ਕਲੋਲ। ਮੈਂ ਭਾਈ ਚਾਰਜ ਲਾਈ ਬੈਠੀ, ਮੈਂ ਚਾਰਜ ਲਾਇਆ ਇੱਥੇ, ਇੱਥੇ ਮੈਂ ਚਾਰਜ ਲਾਇਆ ਇੱਥੇ, ਠੀਕ ਆ, ਤੇ ਪਲੱਗ ਪਲੱਗ ਪਿਆ ਹੋਇਆ ਹੈਗਾ ਇਹਦਾ ਹੀਟਰ ਦਾ, ਤੇ ਮੈਂ ਇੱਥੇ ਚਾਰਜ ਲਾਈ ਬੈਠੀ ਆ। ਕਮਾਲ ਹੀ ਹੋ ਗਈ ਮੇਰੇ ਵਾਲੀ ਵੀ, ਮੇਰੇ ਨਾਲ ਹੋ ਗਈ ਕਲੋਲ। ਜੁਝਾਰ ਸਿੰਘ ਤਾਂ ਗੱਡੀ ਨਾਲ ਖੇਡ ਰਿਹਾ ਆਪਦੀ ਨਾਲ, ਠੀਕ ਹੈ, ਗੁੱਡ ਜੁਝਾਰ ਗੁੱਡ। ਹਾਂਜੀ। ਬਰਰ। ਜੁਝਾਰ ਅੱਜ ਮੈਨੂੰ ਕਮੈਂਟ ਦੇ ਵਿੱਚ ਕੱਲ੍ਹ ਵਾਲੇ ਬਲੌਗ 'ਚ ਕੁੜੀ ਕਹਿੰਦੀ ਵੀ ਦੀਦੀ ਲੋਹੜੀ ਤੋਂ ਬਾਅਦ ਵੱਧ ਠੰਡ ਪੈਂਦੀ ਹੁੰਦੀ ਹੈ ਰਿੱਕੀ ਹੈਂ। ਕਹਿੰਦੀ ਦੀਦੀ ਤੁਸੀਂ ਕਹੀ ਜਾਂਦੇ ਹੋ ਵੀ ਲੋਹੜੀ ਤੋਂ ਬਾਅਦ ਠੰਡ ਖਤਮ ਹੋ ਜਾਂਦੀ ਆ, ਕਹਿੰਦੀ ਵੀ ਲੋਹੜੀ ਤੋਂ ਬਾਅਦ ਠੰਡ ਵੱਧ ਪੈਂਦੀ ਆ। ਜੁਝਾਰ ਦੱਸੂਗਾ।
ਆਹੋ। ਨਾ ਇਹ ਕਰੀ ਜਾਂਦਾ।
ਹਾਂ, ਇਹ ਕਰੀ ਜਾਂਦਾ ਬਸ। ਦੇਖਿਓ
ਕੀ ਕਰਦਾ ਓਏ?
ਯਾਰ, ਕੋਈ ਕਹਿੰਦਾ ਜੁਝਾਰ ਰਿੱਕੀ ਵਰਗਾ ਜਦੋਂ ਕੋਈ ਕਲਾਇੰਟ ਆਉਂਦਾ, ਦੀਦੀ ਜੁਝਾਰ ਜਮੀ ਵੀਰੇ ਵਰਗਾ ਗਾ।
ਹੂੰ।
ਦੇਖਿਓ ਦੇਖਿਓ ਝਾਕਦਾ ਦੇਖਿਓ। ਕੋਈ ਕਹਿੰਦਾ ਵੀ ਜੁਝਾਰ ਜਮਾ ਮੇਰੇ ਵਰਗਾ।
ਮੁਸ਼ਕਿਲ ਆ।
ਮਿਕਸਰ ਹੈ, ਮਿਕਸਚਰ, ਮਿਕਸਚਰ ਹੈ, ਮਿਕਸਚਰ ਹੈ। ਜੁਝਾਰ ਆ ਦੇਖੋ ਮੇਰੇ ਕੋਲ ਖੇਡ ਤੁਹਾਡੀ। ਓਏ ਜੁਝਾਰ ਸਿੰਘ, ਜਦੋਂ ਜੁਝਾਰ ਬੋਲਣ ਲੱਗ ਗਿਆ ਹਨਾ, ਖੇਡਣ ਲੱਗ ਗਿਆ, ਕਹਿਣ ਲੱਗ ਗਿਆ, ਪਾਪਾ ਤੁਸੀਂ ਫੋਨ ਦੇਖਦੇ ਹੋ, ਮੇਰੇ ਨਾਲ ਖੇਡਦੇ ਨਹੀਂ, ਮੈਨੂੰ ਨਜ਼ਾਰਾ ਹੀ ਆ ਜੂ ਜੁਝਾਰ ਜਦੋਂ ਫੋਨ ਫੜ ਲਓ ਬਸ ਪਾਪਾ ਦਾ ਦਾ ਫੋਨ ਫੜ ਲਓ। ਜਾਓ ਜੁਝਾਰ, ਜਾਓ ਪਾਪਾ ਦਾ ਫੋਨ ਫੜ ਕੇ ਲੈ ਕੇ ਆਓ, ਜਾਓ ਪਾਪਾ ਦਾ ਫੋਨ ਫੜ ਕੇ ਲੈ ਕੇ ਆਓ, ਜਾਓ। ਜੀਭ ਕੱਢ ਲਈ। ਪਾਪਾ ਦਾ ਫੋਨ ਫੜ ਕੇ ਲੈ ਕੇ ਆਓ, ਜਾਓ ਜਾਓ ਪਾਪਾ ਦਾ ਫੋਨ ਫੜ ਕੇ ਲੈ ਕੇ ਆਓ। ਇੱਧਰ ਨੇ ਪਾਪਾ, ਉਹ ਸੀਗੇ ਗਦੈਲਾ ਵਿਛਾਈ ਬੈਠੇ ਨੇ ਲੈ ਥੱਲੇ, ਇੰਨੀ ਠੰਡ ਮੰਨਦੇ ਨੇ, ਗਦੈਲਾ ਵਿਛਾਈ ਬੈਠੇ ਨੇ ਬੈੱਡਾਂ ਤੇ ਗਰਮ ਚਾਦਰ ਦੇ ਉੱਪਰ।
ਹੂੰ। ਠੰਡ ਨਹੀਂ ਹੈਗੀ ਉਹ।
ਚਲੋ ਭਾਈ, ਹੁਣ ਦੇਖੋ ਕਿ ਤੁਹਾਡੇ ਕੋਲ ਆਊਗਾ ਝੂਟੇ ਮਾਟੇ ਖੰਡ ਘਿਓ ਖਾ ਕੇ।
ਆ ਇਹਦਾ ਚੰਗਾ ਕੰਮ ਆ ਹਨਾ।
ਝੂਟੇ। ਮੰਮੀ, ਇੱਕ ਹੋਰ ਕਿਹੜਾ ਹੁੰਦਾ, ਹੋਰ ਕਿਹੜੀ ਪੋਇਮ ਹੁੰਦੀ ਆ?
ਖੰਡ ਕਿਉਂ ਖੰਡ।
ਝੂਟੇ ਮਾਟੇ ਲਿਖੀ ਇਹੀ ਹੁੰਦੀ ਆ। ਪ੍ਰੋਡਕਟ ਪੁੱਛੇ ਸੀਗੇ ਤੁਸੀਂ ਮੇਰੇ ਤੋਂ ਵੀ ਕਿਹੜੇ ਯੂਜ਼ ਕਰਦੀ ਆ ਮੈਂ ਜੁਝਾਰ ਦੇ। ਬੇਬੀ ਪ੍ਰੋਡਕਟਸ ਦੇ ਵਿੱਚ ਤਾਂ ਬਈ ਮੈਂ ਜਿਵੇਂ ਕਰੀਮ ਉਹਦੇ ਯੂਜ਼ ਕਰਦੀ ਸੀਗੀ ਪਹਿਲਾਂ ਸਿਵਾਮੇਡ ਦੀ, ਸਾਰੇ ਪ੍ਰੋਡਕਟ ਮੈਂ ਸਿਵਾਮੇਡ ਦੇ ਲੈਤੇ ਸੀਗੇ। ਫਿਰ ਇਸ ਤੋਂ ਬਾਅਦ ਮੈਂ ਬੇਬੀ ਹੱਗ ਦੇ ਪ੍ਰੋਡਕਟ ਵੀ ਯੂਜ਼ ਕੀਤੇ ਸੀਗੇ ਉਹਦੇ ਲਈ। ਬੇਬੀ ਹੱਗ ਦੇ ਪ੍ਰੋਡਕਟ ਵੀ ਵਧੀਆ ਹੁੰਦੇ ਆ, ਡਾਈਪਰ ਕਰੀਮ ਉਹਨਾਂ ਦੀ ਬੈਸਟ ਹੁੰਦੀ ਆ, ਠੀਕ ਆ, ਲੋਸ਼ਨ ਵਗੈਰਾ, ਫੇਸ ਕਰੀਮ, ਠੀਕ ਹੈ, ਜਾਂ ਸ਼ੋਪ ਵਗੈਰਾ ਜੋ ਵੀ ਹੁੰਦੀ ਆ ਹੈ ਨਾ, ਸਾਬਣ ਹੋ ਗਈ ਜਾਂ ਕੋਈ ਵੀ ਮਤਲਬ ਕਿ ਓਇਲ ਵਗੈਰਾ ਮੈਂ ਉਹਦਾ ਯੂਜ਼ ਕਰਦੀ ਸੀ। ਫਿਰ ਇਸ ਤੋਂ ਬਾਅਦ ਮੈਂ ਓਰੀਜਨਲ ਓਇਲ ਯੂਜ਼ ਕਰਨ ਲੱਗ ਗਈ ਸੀ ਖੋਪੇ ਦਾ। ਜੁਝਾਰ ਵਾਸਤੇ ਮੈਂ ਖੋਪੇ ਦਾ ਓਰੀਜਨਲ ਓਇਲ ਲੈ ਆਈ ਸੀਗੀ, ਤਾਂ ਉਹ ਵੀ ਵਧੀਆ ਸੀਗਾ, ਆਪਾਂ ਉਹ ਯੂਜ਼ ਕਰਨ ਲੱਗ ਗਏ ਸੀਗੇ। ਅਤੇ ਬਸ ਉਸ ਤੋਂ ਬਾਅਦ ਹੋਰ ਤਾਂ ਮੈਂ ਕੋਈ ਨਵਾਂ ਪ੍ਰੋਡਕਟ ਉਹਦੇ ਲਈ ਯੂਜ਼ ਨਹੀਂ ਕੀਤਾ। ਬੇਬੀ ਹੱਗ ਤੋਂ ਸਾਰੇ ਪ੍ਰੋਡਕਟ ਬਾਏ ਕਰ ਲਏ ਸੀਗੇ, ਠੀਕ ਆ, ਉਹ ਵਧੀਆ ਹੁੰਦੇ ਆ। ਅਤੇ ਵੈਸੇ ਤਾਂ ਮੈਂ ਹੁਣ ਤਾਂ ਮੈਂ ਉਹਤੇ ਕੋਈ ਲੋਸ਼ਨ ਨਹੀਂ ਯੂਜ਼ ਕਰਦੀ, ਮੈਂ ਉਹਦੇ ਸਾਰੇ ਪਿੰਡੇ 'ਤੇ ਹੀ ਖੋਪੇ ਦਾ ਤੇਲ ਲਾਉਂਦੀ ਹਾਂ ਓਰੀਜਨਲ, ਠੀਕ ਹੈ। ਨਵਾਉਣ ਤੋਂ ਪਹਿਲਾਂ ਵੀ ਮਾਲਿਸ਼ ਕਰ ਦਿੰਦੇ ਹਾਂ ਓਰੀਜਨਲ ਖੋਪੇ ਦੇ ਤੇਲ ਦੀ, ਨਵਾਉਣ ਤੋਂ ਬਾਅਦ ਵੀ ਆਪਾਂ ਖੋਪੇ ਦਾ ਤੇਲ ਹੀ ਲਾ ਦਿੰਦੇ ਹਾਂ ਉਹਦੇ ਜੁਝਾਰ ਦੇ। ਅਤੇ ਹੁਣ ਮੈਂ ਸਾਬਣ ਲਿਆਂਦੀ ਸੀ ਮਿਲਕੀ ਵਾਲੀ, ਉਹ ਵੀ ਮੈਂ ਬੇਬੀ ਹੱਗ ਤੋਂ ਲਿਆਂਦੀ ਸੀ, ਉਹ ਵੀ ਬਹੁਤ ਵਧੀਆ ਸੀਗੀ, ਠੀਕ ਹੈ। ਪਹਿਲਾਂ ਮੈਂ ਉਹ ਲਿਆਂਦਾ ਸੀਗਾ ਸ਼ਾਵਰ ਜੈਲ ਲਿਆਂਦੀ ਸੀਗੀ, ਅਤੇ ਉਹ ਵੀ ਮੈਂ ਬੇਬੀ ਹੱਗ ਤੋਂ ਹੀ ਲਿਆਂਦੀ ਸੀਗੀ ਜੁਝਾਰ ਵਾਸਤੇ, ਉਹ ਵੀ ਵਧੀਆ ਸੀਗੀ, ਠੀਕ ਹੈ। ਅਤੇ ਬਾਕੀ ਹੋਰ ਤਾਂ ਜਿਵੇਂ ਡਾਈਪਰ ਕਰੀਮ ਹੋ ਗਈ, ਉਹ ਹਿਮਾਲਿਆ ਦੀ ਵੀ ਲੈਤੀ ਸੀਗੀ ਇੱਕ ਵਾਰੀ ਮੈਂ, ਅਤੇ ਬਾਕੀ ਮੈਂ ਬੇਬੀ ਹੱਗ ਤੋਂ ਲਿਆਂਦੀ ਸੀਗੀ। ਅਤੇ ਪਾਊਡਰ ਆ ਜਿਹੜਾ ਉਹ ਆਪਾਂ ਹਿਮਾਲਿਆ ਦਾ ਯੂਜ਼ ਕਰਦੇ ਸੀਗੇ, ਠੀਕ ਆ, ਹਿਮਾਲਿਆ ਤੋਂ ਲਿਆ ਸੀਗਾ ਮੈਂ। ਅਤੇ ਜਿਹੜੇ ਵਾਈਪਸ ਵਗੈਰਾ ਨੇ ਉਹ ਬੇਬੀ ਹੱਗ ਤੋਂ ਹੀ ਮੈਂ ਯੂਜ਼ ਕਰਦੀ ਹਾਂ। ਅਤੇ ਜਿਹੜੇ ਡਾਈਪਰ ਨੇ ਉਹ ਮੈਂ ਇੱਕ ਰੈਬਿਟਸ ਦੇ, ਠੀਕ ਆ, ਸਭ ਤੋਂ ਉੱਪਰ ਸਿਰਾ ਕੰਪਨੀ ਆ ਰੈਬਿਟਸ, ਸਭ ਤੋਂ ਉੱਪਰ, ਉਹਦੇ ਉੱਪਰ ਕੁਛ ਨਹੀਂ ਰੈਬਿਟਸ, ਠੀਕ ਹੈ। ਉਹ ਮੈਂ ਕਿਤੇ ਜਿਵੇਂ ਜਾਣਾ ਆਉਣਾ ਹੋਵੇ ਤਾਂ ਬੱਚਾ ਇਰੀਟੇਟ ਨਹੀਂ ਹੁੰਦਾ, ਚਾਰ ਘੰਟੇ ਬਾਅਦ ਚੇਂਜ ਕਰਨ ਦੀ ਲੋੜ ਨਹੀਂ ਹੈਗੀ। ਨਹੀਂ ਤਾਂ ਨੋਰਮਲ ਡਾਈ ਡਾਈਪਰ ਆਪਾਂ ਨੂੰ ਚਾਰ ਘੰਟੇ ਬਾਅਦ ਦੇਖਣਾ ਪੈਂਦਾ, ਚੇਂਜ ਕਰਨਾ ਪੈਂਦਾ, ਕਿਉਂਕਿ ਹੈਵੀ ਹੋ ਜਾਂਦਾ।
ਅਤੇ ਉਹ ਮੈਂ ਪੈਂਪਰ ਅਤੇ ਬੇਬੀ ਹੱਗ ਦੋ ਯੂਜ਼ ਕਰਦੀ ਹਾਂ, ਦੋ ਦੇ, ਠੀਕ ਹੈ। ਤਾਂ ਤੁਹਾਨੂੰ ਇਹ ਬੇਬੀ ਹੱਗ ਦੇ ਸਟੋਰ ਤੋਂ ਹੀ ਮਿਲ ਜਾਣਗੇ, ਔਨਲਾਈਨ ਵੀ ਮਿਲ ਜਾਣਗੇ, ਠੀਕ ਹੈ। ਬਸ ਰੈਬਿਟਸ ਥੋੜ੍ਹੇ ਜਿਹੇ ਮਹਿੰਗੇ ਹੁੰਦੇ ਆ, ਇਹ ਚੱਕਰ ਹੁੰਦਾ। ਆਹ ਵਾਲੇ ਆਪਾਂ ਪ੍ਰੋਡਕਟ ਯੂਜ਼ ਕਰਦੇ ਹਾਂ ਅਤੇ ਡਾਈਪਰ ਦੀ ਮੈਂ ਕੰਪਨੀ ਤੁਹਾਨੂੰ ਦੱਸਤੀ ਅਤੇ ਬਸ ਹੋਰ ਕੋਈ ਨਿਊ ਪ੍ਰੋਡਕਟ ਕੋਈ ਇਹਦੇ ਲਈ ਮੈਂ ਕੁਛ ਨਹੀਂ ਮੰਗਵਾਇਆ, ਨਾ ਹੀ ਕੋਈ ਯੂਜ਼ ਕੀਤਾ, ਠੀਕ ਆ। ਹੋਰ ਕੁਛ ਪੁੱਛਣਾ ਹੋਇਆ ਤਾਂ ਜ਼ਰੂਰ ਮੈਸੇਜ ਕਰ ਦਿਓ। ਅਤੇ ਕੱਲ੍ਹ ਵਾਲੇ ਵਲੋਗ ਦੇ ਵਿੱਚ ਕੋਈ ਕੁੜੀ ਨੇ ਕਮੈਂਟ ਕੀਤਾ ਸੀਗਾ, ਠੀਕ ਹੈ, ਉਹਦਾ ਰਿਪਲਾਈ ਮੈਂ ਦੂਜੇ ਵਲੋਗ ਦੇ ਵਿੱਚ ਦਊਂਗੀ।